ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਜੇਕਰ ਮੱਸਿਆ ਵਾਲੇ ਦਿਨ ਤੁਸੀਂ 2 ਤੋਂ ਲੈ ਕੇ 5 ਵਜੇ ਤੱਕ ਝਾੜੂ ਦਾ ਇਹ ਉਪਾਅ ਕਰ ਲੈਂਦੇ ਹੋ, ਫਿਰ ਵੇਖਿਓ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ, ਤੁਸੀਂ ਕੋਠੀਆਂ ਕਾਰਾਂ ਦੇ ਮਾਲਕ ਬਣ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਅੰਮ੍ਰਿਤ ਵੇਲੇ ਦੇ ਵਿੱਚ ਪਾਠ ਨਹੀਂ ਕਰ ਪਾਉਂਦੇ। ਕਈ ਭੈਣ ਭਰਾ ਆਖਦੇ ਹਨ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤਾਂ ਬਹਿੰਦੇ ਹਾਂ, ਸਾਨੂੰ ਜਾਗ ਵੀ ਆ ਜਾਂਦੀ ਹੈ, ਪਰ ਅਸੀਂ ਪਾਠ ਨਹੀਂ ਕਰ ਪਾਉਂਦੇ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਸਾਡੇ ਬਹੁਤ ਜ਼ਰੂਰੀ ਕੰਮ ਧੰਦੇ ਕਰਨ ਵਾਲੇ ਹੁੰਦੇ ਹਨ। ਇਸ ਲਈ ਪਹਿਲਾਂ ਅਸੀਂ ਉਹਨਾਂ ਕੰਮਾਂ ਧੰਦਿਆਂ ਨੂੰ ਕਰਦੇ ਹਾਂ। ਜਿਵੇਂ ਕਈ ਲੋਕ ਡਿਊਟੀ ਤੇ ਜਾਂਦੇ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਤਾਂ ਫਿਰ ਕਈ ਵਾਰ ਭੈਣਾਂ ਬੀਬੀਆਂ ਦੇ ਵੀ ਇਹ ਕੰਮ ਧੰਦੇ ਕਰਨੇ ਬੜੇ ਜ਼ਰੂਰੀ ਹੁੰਦੇ ਹਨ। ਉਹ ਅਕਸਰ ਇਹ ਸਵਾਲ ਪੁੱਛਦੇ ਹਨ, ਅੰਮ੍ਰਿਤ ਵੇਲੇ ਉੱਠ ਕੇ ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ, ਅਸੀਂ ਬਾਕੀ ਦਿਨ ਦੇ ਵਿੱਚ ਨਾਮ ਜਪ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਹਾਸਲ ਕਰ ਸਕਦੇ ਹਾਂ। ਜੇ ਅਸੀਂ ਦਿਨ ਵਿੱਚ ਪਾਠ ਕਰ ਲਈਏ ਤਾਂ ਕੀ ਸਾਨੂੰ ਉਸ ਕੀਤੇ ਹੋਏ ਪਾਠ ਦਾ ਫਲ ਮਿਲ ਜਾਵੇਗਾ? ਤਾਂ ਸਾਧ ਸੰਗਤ ਜੀ, ਪਹਿਲੀ ਗੱਲ ਤਾਂ ਇਹ, ਜਦੋਂ ਆਪਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹਾਂ, ਪਾਠ ਕਰਦੇ ਹਾਂ, ਸਾਡੇ ਉੱਤੇ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋ ਜਾਂਦੀ ਹੈ। ਸਾਡਾ ਕੀਤਾ ਹੋਇਆ ਪਾਠ, ਜਪਿਆ ਹੋਇਆ ਨਾਮ ਜ਼ਰੂਰ ਪ੍ਰਵਾਨ ਹੋ ਜਾਂਦਾ ਹੈ। ਆਪਾਂ ਦਿਨ ਵਿੱਚ ਕਿਸੇ ਵੇਲੇ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਬੈਠ ਕੇ ਨਾਮ ਜਪ ਸਕਦੇ ਹਾਂ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ, ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦਾ ਵੇਲਾ ਬੜਾ ਕੀਮਤੀ ਹੈ, ਬੜਾ ਪਾਵਰਫੁਲ ਵੇਲਾ ਹੈ। ਇਹ ਵੇਲਾ ਮਿਲਦਾ ਵੀ ਸਾਧ ਸੰਗਤ ਜੀ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਹੈ। ਹਰੇਕ ਦੀ ਵੱਸ ਦੀ ਗੱਲ ਨਹੀਂ ਹੁੰਦੀ ਇਸ ਵੇਲੇ ਦੇ ਵਿੱਚ ਉੱਠ ਜਾਣਾ, ਕਿਉਂਕਿ ਜਿੰਨਾ ਹੀ ਇਹ ਪਾਵਰਫੁਲ ਵੇਲਾ ਹੈ ਨਾ, ਓਨਾ ਹੀ ਇਸ ਵੇਲੇ ਵਿੱਚ ਕਲਯੁੱਗ ਦਾ ਪ੍ਰਭਾਵ ਵੀ ਹੁੰਦਾ ਹੈ, ਓਨਾ ਹੀ ਇਸ ਵੇਲੇ ਵਿੱਚ ਨੀਂਦ ਵੀ ਬੜੀ ਪਿਆਰੀ ਲੱਗਦੀ ਹੈ। ਤਾਂ ਆਪਣੀ ਨੀਂਦ ਨੂੰ ਤਿਆਗ ਕੇ ਉੱਠ ਪਾਉਣਾ ਇਹ ਵੀ ਇੱਕ ਜੰਗ ਯੁੱਧ ਕਰਨ ਦੇ ਬਰਾਬਰ ਹੁੰਦਾ ਹੈ। ਤਾਂ ਜਿਹੜੇ ਉੱਠਦੇ ਹਨ, ਮਹਾਂਪੁਰਖ ਉਹਨਾਂ ਨੂੰ ਯੋਧੇ ਆਖਦੇ ਹਨ। ਜਿਹੜੇ ਅੰਮ੍ਰਿਤ ਵੇਲੇ ਵਿੱਚ ਉੱਠ ਪਏ ਤਾਂ ਸਮਝੋ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਹੀ ਜਿੱਤ ਲਈ। ਜਿਹਨੇ ਇਹ ਪਹਿਲੀ ਜੰਗ ਜਿੱਤ ਲਈ, ਉਹ ਆਖਰੀ ਵੀ ਜ਼ਰੂਰ ਜਿੱਤੇਗਾ, ਇਹ ਗੱਲ ਤਾਂ ਪੱਕੀ ਹੈ। ਇਸ ਵੇਲੇ ਬੜੇ ਸਾਰੇ ਮਹਾਂਪੁਰਖ ਜੀ ਆਖਦੇ ਹਨ, ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਪਿਆਰੀ ਨਿੱਘੀ ਗੋਦ ਹੈ।
ਜਿਹੜੇ ਮਨੁੱਖ ਸਵੇਰ ਵੇਲੇ ਉੱਠਦੇ ਹਨ, ਸਮਝੋ ਉਹ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਹਨ। ਫਿਰ ਆਪ ਸੋਚੋ ਕਿ ਜਿਹਨੂੰ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਿਲ ਗਿਆ, ਉਹਨੂੰ ਫਿਰ ਕਾਹਦੀ ਚਿੰਤਾ, ਕਾਹਦਾ ਫਿਕਰ, ਤੇ ਫਿਕਰ ਕਰਨ ਦੀ ਕੋਈ ਲੋੜ ਵੀ ਨਹੀਂ। ਉਸ ਨੂੰ ਕਿਸੇ ਵੀ ਗੱਲ ਦਾ ਫਿਰ ਡਰ ਨਹੀਂ ਰਹਿ ਜਾਂਦਾ। ਇਸ ਲਈ ਨਾ ਜੇ ਇਹ ਵੇਲਾ ਤੁਹਾਨੂੰ ਮਿਲਿਆ ਹੈ, ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਉੱਠ ਪੈਂਦੇ ਹੋ, ਬਹੁਤ ਵੱਡੀ ਗੱਲ ਹੈ। ਇਹ ਬੜੇ ਚੰਗੇ ਕਰਮ ਹਨ ਤੁਹਾਡੇ ਤੇ ਤੁਹਾਡੇ ਕਰਮਾਂ ਨੂੰ ਹੋਰ ਵੀ ਚੰਗਾ ਬਣਾ ਸਕਦੇ ਹਨ। ਤੇ ਨਾਮ ਜਪ ਕੇ ਜੇ ਤੁਸੀਂ ਬੈਠ ਕੇ ਪਾਠ ਨਹੀਂ ਕਰ ਸਕਦੇ ਤਾਂ ਤੁਰਦਿਆਂ ਫਿਰਦਿਆਂ ਇਹ ਵੇਲਾ ਸੰਭਾਲ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਤਾਂ ਸਾਡੇ ਮਨ ਦੀ ਭਾਵਨਾ ਨੂੰ ਪੜ੍ਹਦਿਆਂ ਹੋਇਆਂ ਉਹ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿਹੜਾ ਬੰਦਾ ਬਹਾਨੇ ਬਣਾ ਰਿਹਾ ਹੈ ਤੇ ਕਿਸੇ ਦੀ ਸੱਚਮੁੱਚ ਮਜਬੂਰੀ ਹੈ। ਜੇਕਰ ਸੱਚਮੁੱਚ ਤੁਹਾਡੇ ਕੰਮ ਧੰਦੇ ਕਰਨੇ ਜ਼ਿਆਦਾ ਜ਼ਰੂਰੀ ਹਨ, ਤੁਸੀਂ ਤੁਰਦਿਆਂ ਫਿਰਦਿਆਂ ਵੀ ਨਾਮ ਜਪ ਸਕਦੇ ਹੋ, ਗੁਰਬਾਣੀ ਦਾ ਪਾਠ ਕਰ ਸਕਦੇ ਹੋ। ਤੁਸੀਂ ਦਿਨ ਚੜ੍ਹੇ ਵੀ ਪਾਠ ਕਰ ਸਕਦੇ ਹੋ, ਆਪਣੇ ਕੰਮ ਧੰਦੇ ਕਰਕੇ ਬਾਅਦ ਵਿੱਚ ਵੀ ਪਾਠ ਕਰ ਸਕਦੇ ਹੋ। ਪਰ ਇਸ ਵੇਲੇ ਤੁਸੀਂ ਨਾਮ ਜ਼ਰੂਰ ਜਪੋ, ਗੁਰਮੰਤਰ ਜਪ ਲਓ, moolmantar ਦਾ ਜਾਪ ਕਰ ਲਓ, ਕਿਉਂਕਿ ਔਖੇ ਨਹੀਂ ਹਨ ਇਹ ਦੋਵੇਂ। ਜਿਵੇਂ ਭੈਣਾਂ ਹੀ ਸਵੇਰੇ ਉੱਠਦੀਆਂ ਹਨ, ਉੱਠਦਿਆਂ ਸਾਰ ਪਹਿਲਾਂ ਬਿਸਤਰ ਤੇ ਬੈਠਿਆਂ ਬੈਠਿਆਂ ਜੋ ਵੀ ਭੈਣ ਭਰਾ ਅੰਮ੍ਰਿਤ ਵੇਲੇ ਉੱਠ ਜਾਂਦੇ ਹਨ, ਉੱਠਦਿਆਂ ਸਾਰ 5-7 ਮਿੰਟ ਬਿਸਤਰ ਤੇ ਬੈਠਿਆਂ ਹੀ ਗੁਰੂ ਚਰਨਾਂ ਦੇ ਲੇਖੇ ਲਾ ਦਿਆ ਕਰੋ। ਉੱਠ ਕੇ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ ਨਾਮ ਜਪ ਲਿਆ ਕਰੋ, ਫਿਰ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਜੀ, ਤੁਸੀਂ ਮੈਨੂੰ ਜ਼ਿੰਦਗੀ ਦਾ ਇੱਕ ਹੋਰ ਦਿਨ ਬਖਸ਼ਿਆ ਹੈ। ਫਿਰ ਤੁਸੀਂ ਭੁੰਜੇ ਜ਼ਮੀਨ ਤੇ ਆਪਣੇ ਪੈਰ ਲਗਾਓ ਤੇ ਫਿਰ ਜੇ ਤੁਸੀਂ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਦਿਆਂ ਹੋਇਆਂ ਵੀ ਨਾਮ ਜਪ ਲਓ, ਵਾਹਿਗੁਰੂ ਵਾਹਿਗੁਰੂ ਤਾਂ ਕਰ ਹੀ ਸਕਦੇ ਹੋ। ਇਹ ਤੁਸੀਂ ਆਪਣੇ ਘਰ ਦੇ ਕੰਮ ਧੰਦਿਆਂ ਕਰਦਿਆਂ ਹੋਇਆਂ ਵੀ ਨਾਮ ਨੂੰ ਜਪ ਸਕਦੇ ਹੋ। ਜਿਵੇਂ ਕਈ ਵਾਰ ਨਾ ਬੀਬੀਆਂ ਭੈਣਾਂ ਦੇ ਮਨ ਵਿੱਚ ਸ਼ੰਕਾ ਹੁੰਦੀ ਹੈ ਜੀ, ਅਸੀਂ ਘਰ ਦੇ ਵਿੱਚ ਝਾੜੂ ਫੇਰਦੀਆਂ ਨਾਮ ਜਪ ਸਕਦੀਆਂ ਹਨ, ਕਿਉਂਕਿ ਉਦੋਂ ਅਸੀਂ ਪੈਰਾਂ ਦੇ ਵਿੱਚ ਜੁੱਤੀ ਪਾਈ ਹੁੰਦੀ ਹੈ, ਅਸੀਂ ਤਾਂ ਸਾਫ਼ ਸਫਾਈ ਦਾ ਕੰਮ ਕਰ ਰਹੇ ਹੁੰਦੇ ਹਾਂ ਤੇ ਇਹ ਕੰਮ ਵੀ ਸਵੇਰੇ ਸਵੇਰੇ ਕਰਨਾ ਜ਼ਰੂਰੀ ਹੁੰਦਾ ਹੈ। ਬਾਅਦ ਵਿੱਚ ਧੁੱਪ ਚੜ੍ਹ ਜਾਂਦੀ ਹੈ, ਗਰਮੀ ਹੋ ਜਾਂਦੀ ਹੈ। ਕੀ ਉਦੋਂ ਵੀ ਮਹਾਰਾਜ ਦਾ ਪਵਿੱਤਰ ਨਾਮ ਜਪਣਾ ਸਹੀ ਹੈ ਜਾਂ ਗਲਤ? ਸਾਧ ਸੰਗਤ ਜੀ, ਇੱਦਾਂ ਦਾ ਵਹਿਮ ਭਰਮ ਮਨ ਵਿੱਚ ਨਹੀਂ ਲੈ ਕੇ ਆਉਣਾ। ਜਿਵੇਂ ਆਪਾਂ ਝਾੜੂ ਬੌਕਰ ਦੇ ਨਾਲ ਆਪਣੇ ਘਰ ਦੀ ਸਫਾਈ ਕਰਦੇ ਹਾਂ, ਉਵੇਂ ਨਾਮ ਸਾਡੇ ਅੰਦਰ ਦੀ ਸਫਾਈ ਕਰ ਰਿਹਾ ਹੁੰਦਾ ਹੈ। ਇਹ ਦੋਵੇਂ ਕੰਮ ਇੱਕੋ ਸਮੇਂ ਦੇ ਵਿੱਚ ਜੇਕਰ ਕਰ ਲਈਏ ਤਾਂ ਸਾਡੇ ਘਰ ਦੇ ਨਾਲ ਨਾਲ ਸਾਡੇ ਹਿਰਦੇ ਰੂਪੀ ਘਰ ਦੀ ਸਫਾਈ ਵੀ ਹੋ ਜਾਵੇਗੀ। ਤੁਸੀਂ ਝਾੜੂ ਬੌਕਰ ਫੇਰਦਿਆਂ ਫੇਰਦਿਆਂ ਵਾਹਿਗੁਰੂ ਵਾਹਿਗੁਰੂ ਜਪ ਕੇ ਵੇਖਿਓ। ਫਿਰ ਇੱਕ ਹੋਰ ਬਹੁਤ ਪਿਆਰੀ ਜੁਗਤ ਹੈ, ਜਦੋਂ ਆਪਾਂ ਆਪਣੇ ਘਰ ਦੀ ਸਫਾਈ ਕਰਦੇ ਹਾਂ, ਘਰ ਦੇ ਹਰ ਕੋਨੇ ਵਿੱਚ ਜਾਂਦੇ ਹਾਂ, ਹਰ ਇੱਕ ਥਾਂ ਤੇ ਆਪਾਂ ਝਾੜੂ ਬੌਕਰ ਨੂੰ ਫੇਰਦੇ ਹਾਂ ਕਿ ਸਫਾਈ ਹੋ ਜਾਵੇ। ਫਿਰ ਜਿੱਥੇ ਜਿੱਥੇ ਵੀ ਜਾਂਦੇ ਹੋ, ਕੋਨੇ-ਕੋਨੇ ਵਿੱਚ ਜਾਂਦੇ ਹੋ, ਜਿਹੜੇ ਵੀ ਕਮਰੇ ਵਿੱਚ ਜਾਂਦੇ ਹੋ, ਉਸ ਕਮਰੇ ਵਿੱਚ ਖੜ੍ਹ ਕੇ ਇਕੱਲੀ ਇਕੱਲੀ ਚੀਜ਼ ਨੂੰ ਵੇਖ ਕੇ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ।
ਇਹ ਸੋਚਿਆ ਕਰੋ ਕਿ ਕੋਈ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਤੁਹਾਡੇ ਕੋਲ ਹੋਣਗੀਆਂ ਤੇ ਉਹ ਜਿਹੜੇ ਗਰੀਬ ਗਰੂਬੇ ਹੁੰਦੇ ਹਨ ਉਹਨਾਂ ਦੇ ਕੋਲ ਨਹੀਂ ਹੋਣਗੀਆਂ। ਤੁਹਾਨੂੰ ਮਾਲਕ ਨੇ ਦੋ ਵੇਲੇ ਦਾ ਪ੍ਰਸ਼ਾਦਾ ਦਿੱਤਾ ਹੈ, ਸੌਣ ਲਈ ਮੰਜੇ ਦਿੱਤੇ ਹਨ, ਐਸ਼ੋ ਆਰਾਮ ਦਿੱਤੀ ਹੈ। ਤਾਂ ਸੋਚਿਓ ਜਿਹੜੇ ਵਿਚਾਰੇ ਗਰੀਬੀ ਦੇ ਵਿੱਚ ਦਿਨ ਬਿਤਾ ਰਹੇ ਹੁੰਦੇ ਹਨ, ਜਿਨ੍ਹਾਂ ਦੇ ਕੋਲ ਪੈਣ ਲਈ ਮੰਜਾ ਨਹੀਂ, ਖਾਣ ਲਈ ਰੋਟੀ ਨਹੀਂ, ਉਹਨਾਂ ਵੱਲ ਜੇਕਰ ਵੇਖੋਗੇ ਨਾ ਸਵੇਰੇ ਸਵੇਰੇ, ਤੁਹਾਨੂੰ ਪਤਾ ਲੱਗ ਜਾਵੇਗਾ ਪਰਮਾਤਮਾ ਨੇ ਕਿੰਨੀਆਂ ਬਖਸ਼ਿਸ਼ਾਂ ਦੇ ਨਾਲ ਤੁਹਾਨੂੰ ਨਿਵਾਜਿਆ ਹੈ। ਇਸ ਲਈ ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਸ਼ੁਕਰਾਨਾ ਕਿਹੜੀ ਚੀਜ਼ ਦਾ ਕਰੀਏ, ਮਾਲਕ ਨੇ ਜੋ ਦਾਤਾਂ ਦਿੱਤੀਆਂ ਹਨ ਸ਼ੁਰੂਆਤ ਤੋਂ ਹੀ ਸਾਨੂੰ ਇਹ ਸੋਹਣੇ ਸਰੀਰ ਤੋਂ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਜੋ ਵਾਹਿਗੁਰੂ ਜੀ ਹਨ ਉਹ ਸਾਨੂੰ ਇਹ ਮਨੁੱਖਾ ਜਨਮ ਦੇ ਕੇ ਉਹਨਾਂ ਨੇ ਧਰਤੀ ਤੇ ਭੇਜਿਆ ਹੈ, ਸਾਨੂੰ ਸੋਹਣਾ ਸਰੀਰ ਬਖਸ਼ਿਆ ਹੈ, ਸਾਨੂੰ ਸਾਰੇ ਅੰਗ ਪੈਰ ਸਲਾਮਤ ਦਿੱਤੇ ਹਨ, ਸਾਰੇ ਅੰਗ ਪਰ ਸਾਡੇ ਸਹੀ ਸਲਾਮਤ ਚੱਲ ਰਹੇ ਹਨ। ਜੇਕਰ ਤੁਸੀਂ ਇਸ ਸਮੇਂ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਵੇਖੋ ਤਾਂ ਵੇਖਿਓ ਉੱਥੇ ਕੀ ਹਾਲ ਹੈ ਲੋਕਾਂ ਦਾ, ਜਿਨ੍ਹਾਂ ਦੇ ਅੰਗ ਪੈਰ ਸਹੀ ਨਹੀਂ ਹਨ। ਆਪਣੇ ਆਸ-ਪਾਸ ਵੀ ਵੇਖਦੇ ਹੋਵੋਗੇ, ਕਿਸੇ ਦੇ ਪੈਰ ਨਹੀਂ ਸਹੀ, ਕਿਸੇ ਦੀਆਂ ਬਾਹਾਂ ਨਹੀਂ ਸਹੀ, ਕਿਸੇ ਦਾ ਮੂੰਹ ਨਹੀਂ ਸਹੀ, ਕਿਸੇ ਦੇ ਕੋਲ ਤੁਰਿਆ ਨਹੀਂ ਜਾਂਦਾ, ਕਿਸੇ ਦੇ ਕੋਲ ਆਪ ਖਾਧਾ ਪੀਤਾ ਨਹੀਂ ਜਾਂਦਾ, ਕੋਈ ਕਿਸੇ ਦੇ ਸਹਾਰੇ ਤੋਂ ਬਿਨਾਂ ਤੁਰ ਨਹੀਂ ਸਕਦਾ। ਜੇਕਰ ਉਹਨਾਂ ਵੱਲ ਵੇਖੋਗੇ ਤਾਂ ਸ਼ੁਕਰਾਨਾ ਤੁਹਾਡੇ ਮੂੰਹੋਂ ਆਪਣੇ ਆਪ ਹੀ ਨਿਕਲ ਜਾਣਾ ਹੈ। ਸਾਧ ਸੰਗਤ ਜੀ, ਇਸ ਸਮੇਂ ਜੇਕਰ ਤੁਸੀਂ ICU ਦੇ ਵਿੱਚ ਜਾ ਕੇ ਵੇਖੋ ਨਾ, ਜਿਹੜੇ ਲੋਕ ਆਪਣੇ ਸਵਾਸਾਂ ਦੀ ਉਸ ਵੇਲੇ ਭੀਖ ਮੰਗ ਰਹੇ ਹੁੰਦੇ ਹਨ ਪਰਮਾਤਮਾ ਤੋਂ, ਤਾਂ ਤੁਹਾਨੂੰ ਆਪਣਾ ਇਹ ਜੀਵਨ ਜਿਹੜਾ ਹੈ ਨਾ ਅਣਮੁੱਲਾ ਲੱਗੇਗਾ। ਤੁਹਾਨੂੰ ਲੱਗੇਗਾ ਕਿ ਮੇਰੇ ਤੋਂ ਵੱਧ ਅਮੀਰ ਤਾਂ ਕੋਈ ਹੋਰ ਹੋ ਹੀ ਨਹੀਂ ਸਕਦਾ, ਪਰਮਾਤਮਾ ਨੇ ਕਿੰਨਾ ਸੋਹਣਾ ਸਰੀਰ ਮੈਨੂੰ ਬਖਸ਼ਿਆ ਹੈ ਤੇ ਫਿਰ ਮੈਂ ਕਿਉਂ ਨਾ ਪਰਮਾਤਮਾ ਦਾ ਸ਼ੁਕਰਾਨਾ ਕਰਾਂ। ਸਾਧ ਸੰਗਤ ਜੀ, ਜੇਕਰ ਸਾਡੇ ਅੰਗ ਪੈਰ ਸਾਡੇ ਸਹੀ ਸਲਾਮਤ ਚੱਲ ਰਹੇ ਹਨ, ਅਸੀਂ ਆਪਣੀ ਮਰਜ਼ੀ ਨਾਲ ਖਾਂਦੇ ਤੇ ਪੀਂਦੇ ਹਾਂ, ਸਾਨੂੰ ਪਚ ਰਿਹਾ ਹੈ, ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ, ਕਿਤੇ ਵੀ ਆ ਜਾ ਸਕਦੇ ਹਾਂ। ਇਹਨਾਂ ਸਭ ਦਾਤਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਤੇ ਹਰੇਕ ਦੇ ਲਈ ਸਾਧ ਸੰਗਤ ਜੀ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਹਰ ਚੀਜ਼ ਦਾ ਸ਼ੁਕਰਾਨਾ ਕਰੋ। ਘਰ ਦੇ ਵਿੱਚ ਜੋ ਜੋ ਵੀ ਚੀਜ਼ਾਂ ਤੁਹਾਡੇ ਪਈਆਂ ਹਨ, ਜੇਕਰ ਤੁਹਾਡੇ ਘਰ ਦੇ ਵਿੱਚ ਚੀਜ਼ਾਂ ਨੂੰ ਛੱਡ ਕੇ ਪਰਿਵਾਰਕ ਮੈਂਬਰ ਵੀ ਜੇਕਰ ਸਹੀ ਸਲਾਮਤ ਹਨ, ਤੁਹਾਡੇ ਕੋਲ ਤੁਹਾਡੇ ਮਾਂ-ਪਿਓ ਹਨ, ਤੁਹਾਡੇ ਕੋਲ ਤੁਹਾਡੀ ਪਤਨੀ ਤੇ ਬੱਚੇ ਹਨ, ਤਾਂ ਇਹਨਾਂ ਦਾਤਾਂ ਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਣਦਾ ਹੈ। ਜਿਨ੍ਹਾਂ ਦੇ ਕੋਲ ਇਹ ਸਭ ਦਾਤਾਂ ਨਹੀਂ ਹਨ, ਉਹਨਾਂ ਨੂੰ ਵੇਖਿਓ ਉਹ ਕਿੱਦਾਂ ਤਰਸਦੇ ਹਨ ਇਹਨਾਂ ਦਾਤਾਂ ਦੇ ਲਈ। ਇਹ ਵੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ। ਇੱਦਾਂ ਹੀ ਨਾਲ ਨਾਲ ਸਾਧ ਸੰਗਤ ਜੀ ਝਾੜੂ ਫੇਰਨ ਲੱਗਿਆਂ ਵੀ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਸ਼ੁਕਰਾਨੇ ਵਿੱਚ ਜਿਹੜੀ ਤਾਕਤ ਹੈ ਨਾ, ਸ਼ੁਕਰਾਨਾ ਕਰਕੇ ਹੀ ਪਤਾ ਲੱਗਣੀ ਹੈ। ਕਦੇ ਵੀ ਘਰ ਦੇ ਕੰਮਕਾਰ ਕਰਦਿਆਂ ਘਰ ਦੇ ਕੰਮਕਾਰ ਨੂੰ ਸਿਆਪਾ ਨਹੀਂ ਸਮਝਣਾ, ਪਰਮਾਤਮਾ ਜੀ ਦੀ ਬਰਕਤ ਸਮਝਿਆ ਕਰੋ ਕਿ ਪਰਮਾਤਮਾ ਜੀ ਨੇ ਸੋਹਣਾ ਸਰੀਰ ਸਾਨੂੰ ਕੰਮਕਾਰ ਕਰਨ ਲਈ ਹੀ ਦਿੱਤਾ ਹੈ।
ਜੇਕਰ ਅੰਗ ਪੈਰ ਸਹੀ ਸਲਾਮਤ ਹਨ ਤਾਂ ਕੰਮਕਾਰ ਕਰਦਿਆਂ ਬੰਦਾ ਕਦੇ ਨਹੀਂ ਥੱਕਦਾ। ਸਾਧ ਸੰਗਤ ਜੀ, ਆਪਣੇ ਆਪ ਨੂੰ ਆਲਸੀ ਨਾ ਬਣਾਓ, ਆਪਣੇ ਕੰਮਾਂ ਨੂੰ ਹੱਥਾਂ ਨਾਲ ਖੁਦ ਕਰਿਆ ਕਰੋ। ਤੁਹਾਨੂੰ ਇੰਜ ਲੱਗੇਗਾ ਜਿਵੇਂ ਕੋਈ ਸ਼ਕਤੀ ਸਾਡੇ ਨਾਲ ਕੰਮਾਂ ਨੂੰ ਪੂਰਾ ਕਰਵਾ ਰਹੀ ਹੁੰਦੀ ਹੈ। ਜਿਹੜੇ ਕੰਮ ਲੱਗਦੇ ਹੁੰਦੇ ਹਨ, ਉਹ ਜਿਹੜੇ ਜ਼ਿਆਦਾ ਔਖੇ ਹੁੰਦੇ ਹਨ, ਇਹ ਤੁਹਾਨੂੰ ਲੱਗਦਾ ਨਹੀਂ ਹੋ ਸਕਦੇ। ਤੁਸੀਂ ਮਾਲਕ ਦਾ ਨਾਮ ਜਪਣਾ ਸ਼ੁਰੂ ਕਰਿਓ, ਮਾਲਕ ਦਾ ਨਾਮ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਿਓ, ਫਿਰ ਲੱਗੇਗਾ ਜਿਵੇਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਨਾਲ ਕੰਮ ਕਰਨ ਲੱਗ ਜਾਵੇਗੀ। ਇਹ ਬਿਲਕੁਲ ਸੱਚ ਹੈ। ਜਦੋਂ ਆਪਾਂ ਉਸ ਸੱਚੇ ਸਤਿਗੁਰ ਜੀ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਮਿਹਰਬਾਨ ਹੋ ਜਾਂਦੀ ਹੈ। ਪਰ ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਨੂੰ ਹੀ ਭੁੱਲ ਜਾਂਦੇ ਹਾਂ, ਉਹਦੇ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਹਾਂ, ਜਦੋਂ ਅਸੀਂ ਆਪਣੇ ਗੁਰੂ ਤੋਂ ਮੁੱਖ ਮੋੜ ਲੈਂਦੇ ਹਾਂ, ਆਪਣੀਆਂ ਚੁਸਤ ਚਲਾਕੀਆਂ ਕਰਦੇ ਹਾਂ, ਫਿਰ ਇਹ ਕੁਦਰਤ ਸਾਡੇ ਤੇ ਕਰੋਪੀ ਬਣ ਜਾਂਦੀ ਹੈ। ਸਾਧ ਸੰਗਤ ਜੀ, ਮਾਲਕ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਜੇ ਤੁਸੀਂ ਸਵੇਰੇ ਉੱਠ ਕੇ ਨਾਮ ਨਹੀਂ ਜਪ ਸਕਦੇ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰੀ ਜਾਓ। ਤੇ ਜਿਹੜੀਆਂ ਭੈਣਾਂ ਜਿਹੜੇ ਵੀ ਕੰਮਕਾਰ ਹੁੰਦੇ ਹਨ ਜਾਂ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੁੰਦਾ ਹੈ, ਬੱਚਿਆਂ ਦੇ ਟਿਫਨ ਤਿਆਰ ਕਰਨੇ ਹੁੰਦੇ ਹਨ, ਜਾਂ ਤੁਸੀਂ ਘਰ ਦੇ ਵਿੱਚ ਜੋ ਵੀ ਕੋਈ ਡਿਊਟੀ ਤੇ ਚੱਲਿਆ ਹੈ ਉਹਦੇ ਲਈ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਉਸ ਭੋਜਨ ਪ੍ਰਸ਼ਾਦੇ ਨੂੰ ਬਣਾਉਣ ਸਮੇਂ ਵੀ ਜੇਕਰ ਤੁਸੀਂ ਪਰਮਾਤਮਾ ਜੀ ਦਾ ਨਾਮ ਜਪੋਗੇ ਤਾਂ ਭੋਜਨ ਪ੍ਰਸ਼ਾਦਾ ਖਾਣ ਵਾਲੇ ਦਾ ਵੀ ਭਲਾ ਹੋ ਜਾਵੇਗਾ। ਜਿਹਨੇ ਉਹ ਭੋਜਨ ਪ੍ਰਸ਼ਾਦਾ ਛਕਣਾ ਹੈ ਉਹਦੇ ਅੰਦਰੋਂ ਵੀ ਕਿੰਨੇ ਦੁੱਖ ਰੋਗ ਕੱਟੇ ਜਾਣਗੇ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਹਾਂ ਤਾਂ ਫਿਰ ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿ ਜਾਂਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਉਸ ਭੋਜਨ ਪ੍ਰਸ਼ਾਦੇ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਹੈ। ਇਹ ਤਾਂ ਬਹੁਤ ਪਿਆਰੀਆਂ ਜੁਗਤੀਆਂ ਮਹਾਂਪੁਰਖ ਜੀ ਨੇ ਸਾਨੂੰ ਸਮਝਾਈਆਂ ਹਨ। ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਨਾਮ ਜਪੋ, ਆਟਾ ਗੁੰਨਦਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਕਰੋ, ਫਿਰ ਹੀ ਰੋਟੀ ਜੀਆਂ ਨੂੰ ਛਕਾਉਂਦਿਆਂ ਹੋਇਆਂ ਵੀ ਵਾਹਿਗੁਰੂ ਬੋਲੋ ਤੇ ਵੇਖਿਓ ਤੁਹਾਡੇ ਤੇ ਕਿਰਪਾ ਕਿੰਜ ਹੋ ਜਾਵੇਗੀ। ਤੁਹਾਡਾ ਮਨ ਇੱਧਰ ਉੱਧਰ ਨਹੀਂ ਭਟਕੇਗਾ। ਸਾਧ ਸੰਗਤ ਜੀ, ਕਈ ਵਾਰੀ ਹੁੰਦਾ ਹੈ ਆਪਾਂ ਪੂਰਾ ਕੰਮ ਕਰ ਲੈਂਦੇ ਹਾਂ, ਫਿਰ ਜਾ ਕੇ ਯਾਦ ਆਉਂਦਾ ਉਹ ਮੈਂ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਆਪਣੇ ਦਿਮਾਗ ਵਿੱਚ ਸੈਰਾਂ ਕਰ ਆਇਆ ਹਾਂ। ਹੱਥ ਨਾਲ ਅਸੀਂ ਕੰਮ ਕਰ ਰਹੇ ਹੁੰਦੇ ਹਾਂ, ਪਰ ਮਨ ਰਹੀ ਅਸੀਂ ਕਿਤੇ ਹੋਰ ਹੀ ਪਹੁੰਚੇ ਹੁੰਦੇ ਹਾਂ। ਕਈ ਵਾਰੀ ਸਾਡਾ ਮਨ ਸਾਨੂੰ ਅਤੀਤ ਵਿੱਚ ਲੈ ਜਾਂਦਾ ਹੈ ਤੇ ਕਈ ਵਾਰ ਸਾਡਾ ਮਨ ਸਾਨੂੰ ਸਾਡੇ ਭਵਿੱਖ ਵਿੱਚ ਲੈ ਜਾਂਦਾ ਹੈ, ਕਲਪਨਾਵਾਂ ਵਿੱਚ ਲੈ ਜਾਂਦਾ ਹੈ। ਪਰ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ, ਅਸੀਂ ਵਰਤਮਾਨ ਵਿੱਚ ਹੁੰਦੇ ਹਾਂ। ਅਸੀਂ ਆਪਣੇ ਵਰਤਮਾਨ ਨੂੰ, ਆਪਣੀ ਅੱਜ ਦੀ ਸਵੇਰ ਨੂੰ ਜਿਉ ਰਹੇ ਹੁੰਦੇ ਹਾਂ, ਕਿਉਂਕਿ ਅਤੀਤ ਵਿੱਚ ਜੋ ਬੀਤ ਗਿਆ ਉਹਦੇ ਬਾਰੇ ਜਿੰਨਾ ਮਰਜ਼ੀ ਸੋਚੀ ਜਾਓ, ਉਹਨੇ ਨਹੀਂ ਬਦਲਣਾ। ਭਵਿੱਖ ਵਿੱਚ ਜੋ ਹੋਣਾ ਹੈ ਨਾ, ਸਾਡੇ ਅੱਜ ਤੇ ਟਿਕਿਆ ਹੈ। ਜੇ ਅੱਜ ਮਿਹਨਤ ਕਰਾਂਗੇ ਨਾ, ਚੰਗੇ ਕਰਮ ਕਰਾਂਗੇ ਤੇ ਆਉਣ ਵਾਲਾ ਸਮਾਂ ਚੰਗਾ ਹੋਵੇਗਾ। ਸਾਡੇ ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਣਾ ਹੈ, ਇਹਦੇ ਬਾਰੇ ਤਾਂ ਪਰਮਾਤਮਾ ਜੀ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ।
ਇਸ ਲਈ ਭਵਿੱਖ ਬਾਰੇ ਸੋਚ ਸੋਚ ਕੇ ਸਾਡੇ ਖਿਆਲਾਂ ਦੇ, ਸਾਡੇ ਬਚਨਾਂ ਦੇ ਇੱਕੋ ਹੀ ਨਾਮ ਹੋਣਾ ਚਾਹੀਦਾ ਹੈ, ਵਾਹਿਗੁਰੂ ਵਾਹਿਗੁਰੂ। ਇਸ ਲਈ ਸਮਾਂ ਬਰਬਾਦ ਨਾ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਪਰਮਾਤਮਾ ਦਾ ਨਾਮ ਜਪੋ। ਤੁਹਾਡਾ ਹੀ ਜਪਿਆ ਹੋਇਆ ਨਾਮ ਘਰ ਦੇ ਸਾਰੇ ਜੀਆਂ ਨੂੰ ਤਾਰ ਸਕਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਕਈ ਕੁਲਾਂ ਤਰ ਸਕਦੀਆਂ ਹਨ ਘਰ ਦੇ ਇੱਕ ਜੀ ਕਰਕੇ। ਤਾਂ ਇਸ ਲਈ ਆਪਾਂ ਆਪਣੇ ਘਰ ਦੇ ਵਿੱਚ ਨਾਮ ਜਪਣਾ ਸ਼ੁਰੂ ਕਰ ਦਈਏ। ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲਾ ਸੰਭਾਲੀਏ, ਨਾਮ ਜਪਣ ਦਾ ਵੇਲਾ ਹੈ। ਜੇਕਰ ਤੁਹਾਨੂੰ ਲੱਗਦਾ ਤੁਹਾਡੇ ਕੰਮ ਬੜੇ ਜ਼ਰੂਰੀ ਹਨ, ਤਾਂ ਕੰਮ ਧੰਦਿਆਂ ਕਰਦਿਆਂ ਹੋਇਆਂ ਵੀ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਫਿਰ ਵਾਹਿਗੁਰੂ ਜੀ ਦੀ ਹੋਰ ਵੀ ਜ਼ਿਆਦਾ ਕਿਰਪਾ ਤੁਹਾਡੇ ਤੇ ਖੁਸ਼ ਹੋ ਜਾਵੇਗੀ। ਤੇ ਮੇਰਾ ਬੱਚਾ, ਕਿਉਂਕਿ ਪਰਮਾਤਮਾ ਜੀ ਸੋਚਣਗੇ ਮੇਰਾ ਬੱਚਾ ਜਾਂ ਮੇਰੀ ਬੱਚੀ ਆਪਣੇ ਜ਼ਿੰਮੇਵਾਰੀਆਂ ਨੂੰ ਵੀ ਨਾਲ ਨਿਭਾ ਰਹੇ ਹਨ ਤੇ ਮੇਰਾ ਨਾਮ ਵੀ ਜਪ ਰਹੇ ਹਨ। ਤੁਹਾਡੇ ਲਈ ਕੰਮ ਕਰਨੇ ਵੀ ਆਸਾਨ ਹੋ ਜਾਣਗੇ, ਉਹਨਾਂ ਕੰਮਾਂ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਤੁਸੀਂ ਕੰਮ ਕਰਕੇ ਵੇਖ ਲਿਓ, ਅੰਮ੍ਰਿਤ ਵੇਲਾ ਸੰਭਾਲ ਕੇ ਵੇਖ ਲਿਓ, ਇੱਕ ਛਿਨ ਬਿਰਥਾ ਨਹੀਂ ਜਾਣ ਦੇਣਾ। ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਕੋਸ਼ਿਸ਼ ਕਰਨੀ ਹੈ ਪਰਮਾਤਮਾ ਦੇ ਨਾਮ ਨੂੰ ਜਪੀਏ, ਤਾਂ ਵੇਖਿਓ ਪਰਮਾਤਮਾ ਜੀ ਨੇ ਤੁਹਾਡੇ ਘਰ ਵਿੱਚ ਕਿਵੇਂ ਬਰਕਤਾਂ ਦਾ ਵਾਸ ਹਮੇਸ਼ਾ ਲਈ ਕਰ ਦੇਣਾ ਹੈ। ਇਸ ਵੇਲੇ ਵਿੱਚ ਆਖਦੇ ਹਨ ਕਿ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ, ਬਹੁਤ ਪਵਿੱਤਰ ਰੂਹਾਂ ਉੱਠ ਕੇ ਨਾਮ ਜਪਦੀਆਂ ਹਨ, ਉਹ ਪਰਮਾਤਮਾ ਦੀ ਬੰਦਗੀ ਕਰਦੀਆਂ ਹਨ। ਕੋਈ ਵੀ ਮਨੁੱਖ ਇਸ ਵੇਲੇ ਦੇ ਵਿੱਚ ਸਿਰਫ ਉੱਠ ਹੀ ਪਵੇ ਨਾ, ਤੇ ਨਿਰੰਕਾਰ ਦੇ ਨੇੜੇ ਹੋ ਜਾਂਦਾ ਹੈ, ਉਹਨੂੰ ਪੂਰੀ ਸਪੋਰਟ ਮਿਲ ਜਾਂਦੀ ਹੈ ਇਸ ਚੀਜ਼ ਦੀ ਕਿ ਉਹਦਾ ਮਨ ਆਪੇ ਹੀ ਗੁਰੂ ਚਰਨਾਂ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਵੇਲਾ ਸੰਭਾਲਣ ਨੂੰ ਕਿਹਾ ਜਾਂਦਾ ਹੈ। ਅੰਮ੍ਰਿਤ ਵੇਲੇ ਵਿੱਚ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਜੀ ਦਾ ਹੱਥ ਸਿਰ ਤੇ ਹਮੇਸ਼ਾ ਲਈ ਮਿਹਰ ਭਰਿਆ ਬਣ ਜਾਂਦਾ ਹੈ। ਉਹ ਸਾਡੀ ਬਾਂਹ ਫੜ ਲੈਣਗੇ, ਜੇਕਰ ਅਸੀਂ ਕਿਸੇ ਮੁਸੀਬਤ ਵਿੱਚ ਹੋਵਾਂਗੇ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਗੇ। ਇਸ ਲਈ ਭਾਵੇਂ ਕਿਸੇ ਵੀ ਤਰੀਕੇ ਨਾਲ ਨਾਮ ਜਪੋ, ਪਰ ਜਪਣਾ ਜ਼ਰੂਰੀ ਹੈ। ਜੇਕਰ ਤੁਹਾਨੂੰ ਕੋਈ ਕੰਮ ਧੰਦਾ ਨਹੀਂ ਹੈ, ਤਾਂ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਮਨ ਇੱਕ ਚਿੱਤ ਕਰਕੇ ਗੁਰਬਾਣੀ ਦਾ ਪਾਠ ਕਰਿਆ ਕਰੋ, ਤਾਂ ਵੇਖਿਓ ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਕਦੇ ਵੀ ਜ਼ਿੰਦਗੀ ਵਿੱਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।